ਮਾਨਸਾ ਜ਼ਿਲ੍ਹੇ ਦੇ ਕਸਬਾ ਬੁਡਲਾਡਾ ਦੇ ਪਿੰਡ ਅਹਿਮਦਪੁਰ ਵਿੱਚ ਅੱਜ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਪਰਜਾਈਤੇ ਦਿਓਰ ਦੀਆਂ ਲਾਸ਼ਾਂ ਇੱਕੋ ਘਰ ਚੋਂ ਮਿਲੀਆਂ ਪਿੰਡ ਵਿੱਚ ਰਾਤ ਸਮੇਂ ਅਣਪਛਾਤੇ ਵਿਅਕਤੀਆਂ ਵੱਲੋਂ ਘਰ ਵਿੱਚ ਦਾਖਲ ਹੋ ਕੇ ਦੋਵਾਂ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਤੇ ਫਰਾਰ ਹੋ ਗਏ ਘਟਨਾ ਦਾ ਪਤਾ ਲੱਗਦਿਆਂ ਹੀ ਬੁਡਲਾਡਾ ਪੁਲਿਸ ਅਤੇ ਐਸਪੀਡੀ ਡੀਐਸਪੀ ਮੌਕੇ ਤੇ ਪਹੁੰਚੇ ਤੇ ਘਟਨਾ ਦੀ ਜਾਂਚ ਕੀਤੀ ਆਓ ਜਾਣਦੇ ਹਾਂ ਕੀ ਹੈ ਪੂਰਾ ਮਾਮਲਾ ਕੀ ਨਾਮ ਹੈ ਤੁਹਾਡਾ ਵੀਰਵਲ ਸਿੰਘ ਵੀਰਵਲ ਸਿੰਘ ਜਿਹੜੀ ਰਾਤ ਕਤਲ ਹੋਇਆਗਾ ਤੁਹਾਨੂੰ ਕਦੋਂ ਸਵੇਰੇ ਪਤਾ ਲੱਗਿਆ ਇਹਦੇ ਬਾਰੇ ਟੜਕੇ 6 ਵਜੇ ਪਤਾ ਲੱਗੇ ਕੀ ਦੇਖਿਆ ਤੁਸੀਂ ਸਵੇਰੇ 6 ਵਜੇ ਦੇਖਿਆ ਤਾਂ ਜੀ ਟਾਕੀ ਖੁੱਲੀ ਪਈ ਸੀ ਦੋਨੇ ਬਾਰ ਇਧਰਲਾ ਬਾਰ ਵੀ ਖੁੱਲਿਆ ਪਈ ਸੀ ਅੱਛਾ ਇਧਰ ਦੀ ਬੰਦੇ ਆਏ ਨੇ ਜੀ ਐਂ ਦੇ ਲੇਟ ਗਏ ਇਹ ਕਿੱਥੇ ਕਿੱਥੇ ਬਜ਼ੁਰਗ ਦੇ ਕਿੱਥੇ ਜਿੰਨੇ ਨੇ ਜਿਹੜਾ ਕੁਝ ਵਾਰ ਕੀਤਾ ਕਿਸੇ ਨੇ ਸੱਚਾ ਜੀ ਇਕੱਲੀ ਸੱਟ ਤੇ ਲੇੜੀ ਦੇ ਮਾਤਾ ਦੇ ਡੇੜੀ ਜੀ ਤੇ ਵੀ ਸੱਚਾ ਜੀ ਅੱਛਾ ਤੁਨੂੰ ਮੈਨੂੰ ਮਰਾਹੇ ਲੱਗਦਾ ਵੀ ਰਾਤ ਦੀ ਘਟਨਾ ਜੇ ਹਾਂ ਜੀ ਕੁੜੀ ਕੋਈ ਪਹਿਲਾਂ ਕਿਸੇ ਨਾਲ ਕੋਈ ਬਹਿਰ ਵਿਰੋਧੀ ਜਾਂ ਕੋਈ ਕਿਸੇ ਕਿਸਨ ਦੀ ਕੋਈ ਤਕਰਾਰ ਵਾਜੀ ਪਹਿਲਾਂ ਕੁਝ ਨਾ ਜੀ ਕੁਛ ਪਹਿਲਾਂ ਕੋਈ ਸਮਾਂ ਪਹਿਲਾਂ ਕੋਈ ਥੋੜੀ ਕੋਈ ਘਰੇਲੂ ਕੋਈ ਹੋਵੇ ਪ੍ਰੋਬਲਮ ਨਾ ਜੀ ਇਹ ਆਮਦਪੁਰ ਮਾਮਲਾ ਹੈ ਕਿ ਇਹਦੇ ਜੀ ਅਜੀਤ ਸਾਡੇ ਮੁਖ ਅਫਸਰ ਥਾਣਾ ਸਿਟੀ ਪੁਲ ਡਾਨੂਜ ਇੱਕ ਟੈਲੀਫੋਨ ਮਸੂਲ ਹੋਇਆ ਸੀ ਪਿਆ ਘਰ ਕੇ ਉੱਥੇ ਕਤਲ ਹੋ ਗਿਆ ਤੇ ਇਹਨਾਂ ਤਰੰਤ ਸੂਚਨਾ ਦਿੱਤੀ ਪੀਸੀਆਰ ਨੂੰ ਸਾਨੂੰ ਤੇ ਅਸੀਂ ਤਰੰਤ ਮੌਕੇ ਤੇ ਪਹੁੰਚੇ ਹਾਂ ਜਾ ਕੇ ਦੇਖਿਆ ਵੀ ਇੱਕ ਕਰੀਬ 60 ਸਾਲ ਦਾ ਬਜ਼ੁਰਗ ਸੀਗੇ ਜੰਗੀਰ ਸਿੰਘ ਤੇ ਉਹਨਾਂ ਦੀ ਪੁੜਾਈ ਰਣਜੀਤ ਕੌਰ ਦਾ ਕਿਸੇ ਨਾਮੂਨੂ ਵਿਅਕਤੀ ਨੇ ਰਾਤ ਕਤਲ ਕਰ ਦਿੱਤਾ ਤੇ ਜਿਸ ਦੇ ਸੰਬੰਧ ਵਿੱਚ ਮੁਕੱਦਮਾ ਦਰਜ ਕਰਕੇ ਤਫ਼ਤੀਸ਼ ਜਾਰੀ ਹੈ ਮੌਕੇ ਤੇ ਸਾਡੀਆਂ ਫ੍ਰਾਂਸਿਕ ਸਾਇੰਸ ਟੀਮ ਤੇ ਰੌਕਸ ਕਾਰਡ ਫਿੰਗਰਪ੍ਰਿੰਟ ਐਕਸਪਰਟ ਸਾਰੀਆਂ ਟੀਮਾਂ ਹਾਜ਼ਰ ਨੇ ਤੇ ਸੀਆਈ ਸਟਾਫ ਦੇ ਕਰਮਚਾਰੀ ਵੀ ਸਪੈਸ਼ਲ ਇਸ ਇਨਵੈਸਟੀਗੇਸ਼ਨ ਤੇ ਲੱਗੇ ਹੋਏ ਨੇ ਜਲਦੀ ਇਸ ਮੁਕਤ ਮੈਨੂੰ ਟ੍ਰੇਸ ਕਰ ਲਿਆ ਜਾਊਗਾ ਕੋਈ ਇਹਨਾਂ ਦਾ ਕੋਈ ਪਰਿਵਾਰ ਨਾਲ ਕੋਈ ਝਗੜਾ ਹੈ ਕੋਈ ਇਸ ਤਰ੍ਹਾਂ ਦਾ ਕੋਈ ਰਿਕਾਰਡ ਹੈ ਇਸ ਪਰਿਵਾਰ ਨਾਲ ਕੋਈ ਇਹ ਨਹੀਂ ਤਾਂ ਕਿਸੇ ਕੋਈ ਗੱਲ ਇਹਨਾਂ ਨੇ ਆਸ-ਪਾਸ ਤੋਂ ਪਤਾ ਕਰਨ ਤੋਂ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਕੋਈ ਇਹ ਹੀ ਗੱਲ ਨਹੀਂ ਦੱਸੀ ਕਿ ਸਾਡਾ ਕਿਸੇ ਨਾਲ ਝਗੜਾ ਹੋ ਗਿਆ ਇਹ ਕਤਲ ਤੇਜ਼ ਹਿਆਰ ਨਾਲ ਹੋਇਆ ਕਿਸ ਤਰ੍ਹਾਂ ਲੱਗਦਾ ਹੈ ਇਹ ਮੈਡੀਕਲ ਰਿਪੋਰਟ ਤੋਂ ਪਤਾ ਲੱਗੂਗੀ ਠੀਕ ਹੈ ਮਾਨਸਾ ਤੋਂ ਸੁਖਪਾਲ ਸਿੰਘ ਦੀ ਦੇ ਸੇਵਕਲੀ ਰਿਪੋਰਟ Thank you